ਬਾਬਾ ਜੀ ਨੇ ਧਰਨਾ ਲਗਾ ਕੀ ਮਸਲਾ ਜੀ ਇਹ ਮਸਲਾ ਜੀ ਮੇਰਾ ਪਿੰਡ ਰਾਜੋਕ ਕੇ ਕਿਸਾਨ ਸੰਘਰਸ਼ ਕਮੇਟੀ ਇੰਦਾ ਇੱਕ ਬੁੱਢਾ ਕੋਰਟੀਖਵਾਇ ਚ ਅਸੀਂ ਚੱਲਦੇ ਆ ਕਿਉਂਕਿ ਮੋਦੀ ਜਿਹੜਾ ਉਹ ਥੁੱਕ ਕੇ ਛੱਟ ਗਿਆ ਹੈ ਸਾਡੇ ਨਾਲ ਅਸੀਂ 13 ਮਹੀਨੇ 15 ਦਿਨ ਦਿੱਲੀ ਦੇ ਬਾਰਡਰ ਤੇ ਰਹੇ ਆ ਸਿੰਭੂ ਬਾਰਡਰ ਤੇ ਗੁਰੂ ਨਾਨਕ ਦੇ ਜਨਮ ਦਿਹਾੜੇ ਤੇ ਨੇ ਐਲਾਨ ਕੀਤਾ ਹੈ ਵੀ ਮੈਂ ਜਿਹੜੇ ਤੁਹਾਡੇ ਤਿੰਨ ਕਾਨੂੰਨ ਨੇ ਜਿਹੜੇ ਆ ਤੁਹਾਡੇ ਹੱਕ ਚ ਕਰ ਦੇਣਾ ਆ ਤੇ ਬਿਜਲੀ ਸੋਧ ਬਿੱਲ ਦਾ ਰਾਖਮਾ ਰੱਖ ਲਿਆ ਸੀ ਇਸ ਬੰਦੇ ਨੇ ਪਰ ਇਹਨੇ ਕੀ ਕੀਤਾ ਏ ਥੋੜੇ ਜੇ ਚਿਰ ਬਾਅਦੇ ਠੁੱਕ ਕੇ ਛੱਟ ਗਿਆ ਏ ਤੇ ਸਾਨੂੰ ਉਸ ਵਿਰੋਧ ਦੇ ਵਿੱਚ ਅਸੀਂ ਅੱਗੇ ਵੀ ਇਹਦਾ ਵਿਰੋਧ ਕਰਾਂਗੇ ਅਸੀਂ ਦਾਦੀ ਧਰਤੀ ਦੇ ਵਾਰਸ ਆ ਅਸੀਂ ਮਾਝੇ ਦੇ ਲੋਕ ਪਰ ਅਸੀਂ ਇਹਨਾਂ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਆ ਵੀ ਵੀਰੋ ਅਸੀਂ ਉਹਨੂੰ ਸਵਾਲ ਕੀਤੇ ਹੀ ਸਾਡੇ ਸਵਾਲ ਸਾਨੂੰ ਸਵਾਲ ਜਵਾਬ ਦੇ ਜਾਂਦਾ ਤੇ ਸਾਡਾ ਕੋਈ ਉਹਦੇ ਨਾਲ ਵਿਰੋਧਤਾ ਨਹੀਂ ਜਦੋਂ ਗਿਆ ਹੈ ਗੁੱਸੇ ਦੇ ਨਾਲ ਫਿਰ ਬੰਦੇ ਵਿਭੱਤ ਵੀ ਹੋ ਜਾਂਦੇ ਆ ਅਸੀਂ ਅੱਜ ਵੀ ਇਹ ਨੂੰ ਆਨੇ ਸਾਡੇ ਜਿਹੜੇ ਡੱਲੇਵਾਲ ਸਾਹਿਬ ਨੇ ਜਾਂ ਸਰਮਣ ਸਿੰਘ ਭਜੇਰ ਨੇ ਦਿੱਲੀ ਦੇ ਬਾਡਰ ਤੇ ਚੰਡੀਗੜ੍ਹ ਬੈਠਿਆਂ ਨੌ ਸਵਾਰ ਰੱਖੇ ਹੋਣਾ ਦਾ ਇੱਕ ਹੀ ਸਾਨੂੰ ਜਵਾਬ ਦੇ ਜਾਂਦਾ ਤੇ ਸਾਨੂੰ ਕੋਈ ਰਖਣੀ ਹੀ ਅਸੀਂ ਇਹਦੀ ਵਿਰੋਧਤਾ ਵੀ ਕਰਦੇ ਰਵਾਂਗੇ ਜਿਹੜੇ ਸਾਡੇ ਪਿੰਡਾਂ ਚ ਅਸੀਂ ਇਹਨਾਂ ਤੇ ਬੂਸ ਵੀ ਲਕਡਾਉਨ ਡਕਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਜਿਹੜੇ ਧਰਨਾ ਦਿੱਤਾ ਗਿਆ ਵਾ ਕੀ ਮਸਲਾ ਵਾ ਧਰਨਾ ਦਿੱਤਾ ਗਿਆ ਜੀ ਅੱਜ ਜੀ ਅੱਜ ਭਾਜਪਾ ਦਾ ਕੈਂਡੀਡੇਟ ਆ ਸਰਦਾਰ ਮਨਜੀਤ ਸਿੰਘ ਜਿਹੜਾ ਮੰਨਾ ਹੈ ਉਹ ਇੱਥੇ ਅਲਗੋ ਗੋਟੀਆਂ ਨੇ ਘੱਟ ਕੀਤਾ ਸੀ ਤੇ ਅਸੀਂ ਕਿਸਾਨ ਚਿਕਾਂ ਚ ਕਮੇਟੀ ਪੰਜਾਬ ਸਰਦਾਰ ਇੰਦਰਜੀਤ ਸਿੰਘ ਕੋਟਪਟਾਹ ਵੱਲੋਂ ਦਾਸ ਸਰਦਾਰ ਆਤਮਾ ਸਿੰਘ ਜੀ ਪਿੰਡ ਰਾਜੋਕੇ ਪੱਤੀਪਲੋਂ ਜਰਨਲ ਸਕੰਤਰ ਬਲਾਗ ਮਟੋਵਾ ਦਾ ਇਹ ਜਿੰਦਾ ਵਿਰੋਧ ਕੀਤਾ ਗਿਆ ਡਟ ਕੇ ਵਿਰੋਧ ਕੀਤਾ ਹੈ ਅਸੀਂ ਇਹਨੂੰ ਕਿਹਾ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ ਇੱਕ ਵੀ ਸਵਾਲਾਂ ਦਾ ਜਵਾਬ ਨਹੀਂ ਦੇ ਕੇ ਤੇ ਡਰਦੇ ਇੱਥੋਂ ਭੱਜ ਗਿਆ ਅਸੀਂ ਉਹਨਾਂ ਤੋਂ ਸਿਰਫ ਜਵਾਬ ਮੰਗੇ ਆ ਤੇ ਸਾਡੇ ਜਿਹੜਾ ਸੁਭਜੀਤ ਸਿੰਘ ਕਰਮਚੀ ਇਸ ਤੇ ਸੁਭਾ ਆਪਣੇ ਉਹ ਮੁੰਡਾ ਮਾਰੇਗਾ ਖਨੌਰੀ ਗੋਲੀਆਂ ਮਾਰ ਕੇ ਮਾਰ ਤੂੰ ਦਾ ਕੀ ਕਸੂਰ ਸੀ 13 ਮਹੀਨੇ ਦਿੱਲੀ ਦੇ ਵਿੱਚ ਬਹਿ ਕੇ ਧਰਦੋ ਤੇ ਜੋ ਮੰਗਾ ਮਨਾਈਆਂ ਸੀ ਐਮਐਸਪੀ ਦਾ ਮੁਤਾ ਸੀ ਕੋਣ ਤਾਂ ਤੁਸੀਂ ਭੱਜੇ ਜੋ ਉਹਦੇ ਰੋਸ ਦੇ ਵਿੱਚ ਕਿਸਾਨ ਦਿੱਲੀ ਜਾ ਰਹੇ ਸੀ ਤੇ ਖਨੌਰੀ ਪੱਟ ਤੇ ਸਿੰਘੂ ਬਾਰਡਰ ਤੇ ਬੈਰੀਕਡ ਲਾ ਕੇ ਇਹਨਾਂ ਨੇ ਤਾਰਾ ਵਿਛਾ ਕੇ ਤੇ ਰਾਡ ਪਾ ਕੇ ਪੱਟਰੀ ਕੰਕਰੀਟ ਪਾ ਕੇ ਤੇ ਰਾਹ ਬੰਦ ਕਰਤੇ ਆ ਤੇ ਸਾਨੂੰ ਕਿਉਂ ਨਹੀਂ ਦਿੱਲੀ ਜਾ ਦਿੱਤਾ ਜੇ ਸਾਨੂੰ ਨੇ ਦਿੱਲੀ ਜਾਣ ਦੇਣਾ ਅਸੀਂ ਵੀ ਪੰਜਾਬ ਦੇ ਵਿੱਚੋਂ ਬੋਟ ਨਹੀਂ ਪੈਂਦੇ ਨਹੀਂ ਕਿ ਜਿੱਤੇ ਮੱਦੀ ਜ਼ੋਰ ਲਾ ਦੇਣਾ ਭਾਜਪੀ ਨੂੰ ਬੋਟ ਨਹੀਂ ਅਸੀਂ ਪੈਂਦੇ ਨਹੀਂ ਹੋਰ ਅਸੀਂ ਕੀ ਗੱਲ ਵੱਖਰੀ ਅੱਜ ਇਸੇ ਜ਼ਬਾਨ ਦੇ ਵਿੱਚ ਹੀ ਕੱਟ ਕੀਤਾ ਪ੍ਰਧਾਨ ਜਿਹੜਾ ਤਰਨਾ ਦਿੱਤਾ ਵਾ ਇਹ ਕੀ ਮਸਲਾ ਵਾ ਇਹ ਜੀ ਭਾਜਪੀ ਨੇ ਇੱਥੇ ਕੱਟ ਕੀਤਾ ਸੀ ਸਕੂਲ ਚ ਅਲੋਕੋਟੀ ਇਹਦੇ ਬਾਰੇ ਕੱਟ ਕੀਤਾ ਹੈ ਵੀ ਅਸੀਂ ਵਿਰੋਧ ਕਰਦਾ ਇਹਨਾਂ ਦਾ ਵਿਰੋਧ ਕੀਤਾ ਸੀ ਉਹਨਾਂ ਜਿਹੜੀ ਦੀ ਸਵਾਲ ਪੁੱਛੀ ਉਹਨਾਂ ਜਵਾਬਤਾ ਕੋਈ ਨਹੀਂ ਨਾ ਨਹੀਂ ਜੀ ਉਹਨਾਂ ਜਵਾਬ ਨਹੀਂ ਕੋਈ ਦਿੱਤਾ ਉਹ ਭੱਜ ਗਏ ਉਹਨਾਂ ਤੇ ਗੱਡੀ ਡੱਕੀ ਲਾ ਗਈ